ਹੈਲੋ ਜੀ, ਸਤਿ ਸ੍ਰੀ ਅਕਾਲ। ਪਿੰਡ ਪੰਜਾਬ ਦੇ ਚੈਨਲ ਤੁਹਾਡਾ ਸਵਾਗਤ ਆ। ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਅੱਜ ਨਾ ਆਪਣਾ ਜਿਹੜੀ ਵੀਡੀਓ ਇਹ ਆਪਣੇ ਕੱਪੜੇ ਤੇ ਜਿਹੜੇ ਚਾਹ ਦੇ ਦਾਗ ਦੇਖੋ ਲੱਗ ਜਾਂਦੇ ਨੇ, ਤੇ ਅੱਜ ਆਪਾਂ ਇਹਦੇ ਵਾਸਤੇ ਜਿਹੜੀ ਵੀਡੀਓ ਬਣਾਈ ਆ, ਇਹ ਦਾਗ ਆ ਜਿਹੜਾ ਆਪਣਾ ਇਹ ਪੁਰਾਣਾ ਚਾਹ ਦਾ ਦਾਗ ਲੱਗਿਆ ਹੋਇਆ, ਕੌਫੀ ਦਾ ਹੋਵੇ, ਚਾਹ ਦਾ ਹੋਵੇ, ਇਹਦੇ ਵਾਸਤੇ ਜਿਹੜੀ ਆਪਾਂ ਨੇ ਅੱਜ ਵੀਡੀਓ ਬਣਾਈ ਹੈ ਤੇ ਬਹੁਤ ਸੌਖਾ ਤਰੀਕਾ ਇਹਨੂੰ ਲਾਉਣ ਵਾਸਤੇ ਦੱਸਾਂਗੇ। ਤੇ ਇਹ ਆਪਣਾ ਦਾਗ ਹੈ ਚਾਹ ਦਾ, ਦੇਖੋ ਵਾਈਟ ਸਾਲਟ ਆ ਤੇ ਪੁਰਾਣਾ ਦਾਗ ਚਾਹ ਦਾ ਲੱਗਿਆ ਹੋਇਆ, ਤੇ ਇਹਦੇ ਬਾਰੇ ਵੀ ਦੱਸਾਂਗੇ ਤੇ ਤਾਜ਼ੀ ਡੁੱਲੀ ਹੋਈ ਚਾਹ ਵਾਸਤੇ ਵੀ ਦਾਗ ਲਾਉਣ ਵਾਸਤੇ ਆਪਾਂ ਦੱਸਾਂਗੇ। ਤੇ ਅੱਜ ਇਹਦੇ ਵਾਸਤੇ ਆਪਾਂ ਜਿਹੜੀ ਵੀਡੀਓ ਬਣਾਈ ਆ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ thank you. ਤੇ ਆਪਾਂ ਇਹ ਪਹਿਲਾਂ ਲਾਉਣ ਵਾਸਤੇ ਦੱਸ ਦਿਆਂਗੇ ਪੁਰਾਣਾ ਦਾਗ, ਤੇ ਫਿਰ ਉਦੋਂ ਬਾਅਦ ਚ ਆਪਾਂ ਦੱਸਾਂਗੇ ਨਵਾਂ ਦਾਗ ਲਾਉਣ ਵਾਸਤੇ। ਚਾਹ ਦਾ, ਕੌਫੀ ਦਾ, ਚਾਹ ਦਾ ਕੋਈ ਵੀ ਦਾਗ ਹੈ ਜਿਹੜਾ ਤੁਸੀਂ ਇਸ ਤਰੀਕੇ ਨਾਲ ਲਾ ਸਕਦੇ ਹੋ। ਤੇ ਆਪਾਂ ਦੱਸਦੇ ਹਾਂ ਆਪਾਂ ਕੀ ਕੀ ਲੈਣਾ ਦਾਗ ਲਾਉਣ ਵਾਸਤੇ। ਲਓ ਜੀ, ਤੇ ਆਪਾਂ ਲੈਤਾ ਬਰਤਨ। ਬਰਤਨ ਦੇ ਵਿੱਚ ਲਵਾਂਗੇ ਆਪਾਂ ਇਹ ਉਬਾਲੇ ਹੋਏ ਆਲੂ। ਇਹਨਾਂ ਦਾ ਆਪਾਂ ਲੈਂਦੇ ਹਾਂ ਪਾਣੀ। ਇਹ ਆਪਾਂ ਆਲੂ ਉਬਾਲੇ ਹੋਏ ਸੀਗੇ ਤੇ ਇਹਨਾਂ ਦਾ ਪਾਣੀ ਹੈ ਜਿਹੜਾ ਆਪਾਂ ਉਹ ਲੈਂਦੇ ਆਂਗੇ। ਪਾਣੀ ਪਾਣੀ ਆਪਾਂ ਇਹਨਾਂ ਦਾ ਲੈ ਲਾਂਗੇ। ਆਲੂ ਨੇ ਜਿਹੜੇ ਤੁਸੀਂ ਚੰਗੀ ਤਰ੍ਹਾਂ ਉਬਾਲ ਲੈਣੇ ਨੇ ਤੇ ਇਹਨਾਂ ਦਾ ਪਾਣੀ ਜਿਹੜਾ ਤੁਸੀਂ ਉਹ ਲੈਣਾ ਹੈਗਾ। ਤੇ ਇਹਦੇ ਵਿੱਚ ਆਪਾਂ ਇਹਨੂੰ ਹੁਣ ਜਿਹੜਾ ਆਪਣਾ ਪੁਰਾਣਾ ਦਾਗ ਹੈ ਚਾਹ ਦਾ, ਤੇ ਆਪਾਂ ਇਹਨੂੰ ਡਿੱਪ ਕਰਕੇ ਰੱਖਾਂਗੇ, ਇਹਦੇ ਵਿੱਚ ਡੁਬੋਵਾਂਗੇ। ਜਿੰਨੇ ਜਿੰਨੇ ਚ ਥੋੜਾ ਦਾਗ ਲੱਗਿਆ ਚਾਹ ਦਾ, ਤੁਸੀਂ ਉਹਨਾਂ ਉਹਨਾਂ ਨੂੰ ਡੁਬੋ ਸਕਦੇ ਹੋ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਇਹਦੇ ਵਿੱਚ ਡੁਬੋਵਾਂਗੇ। ਇਹ ਵਾਈਟ ਸਾਲਟ ਆਪਣੀ ਦੇਖੋ, ਤੇ ਇਹਦੇ ਉੱਪਰ ਆਪਾਂ ਲਵਾਂਗੇ ਇਹ ਮਿੱਠਾ ਸੋਡਾ, ਇਹਦੇ ਉੱਪਰ ਭੁੱਕਾਂਗੇ ਆਪਾਂ। ਲਓ ਜੀ, ਤੇ ਆਪਾਂ ਮਿੱਠਾ ਸੋਡਾ ਇਹਦੇ ਉੱਪਰ ਨਾ ਤੁਸੀਂ ਇਦਾਂ ਚੁੰਡੀ ਨਾਲ ਭਰ ਕੇ ਇਹਦੇ ਉੱਪਰ ਜਿੱਥੇ ਜਿੱਥੇ ਚਾਹ ਦਾ ਦਾਗ ਆਪਣਾ ਪੁਰਾਣਾ, ਇਹਦੇ ਉੱਪਰ ਕੌਫੀ ਦਾ, ਚਾਹ ਦਾ ਕੋਈ ਵੀ ਦਾਗ ਆਪਾਂ ਇਹਦੇ ਉੱਪਰ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਸਾਰੇ ਪਾ ਦਾਂਗੇ ਇਹਨੂੰ। ਤੁਸੀਂ ਇਦਾਂ ਭੁੱਕ ਦੇਣਾ ਇਹਦੇ ਉੱਪਰ ਇਹ। ਲਓ ਜੀ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਭੁੱਕਤਾ। ਇਹ ਆਪਾਂ ਮਿੱਠਾ ਸੋਡਾ ਦੇ ਉੱਪਰ ਭੁੱਕਤਾ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇਹਨੂੰ ਪੰਦਰਾਂ ਮਿੰਟ ਇਸ ਤਰ੍ਹਾਂ ਹੀ ਆਪਾਂ ਇਸੇ ਪਾਣੀ ਦੇ ਵਿੱਚ ਜਿਹੜਾ ਰੱਖਾਂਗੇ ਇਹਨੂੰ ਡੁਬੋ ਕੇ, ਤੇ ਆਪਾਂ ਇਹਨੂੰ ਪੰਦਰਾਂ ਮਿੰਟਾਂ ਬਾਅਦ ਜਿਹੜਾ ਫਿਰ ਕੱਢਾਂਗੇ ਇਹਦੇ ਵਿੱਚੋਂ। ਲਓ ਜੀ, ਤੇ ਆਪਾਂ ਤਾਜ਼ਾ ਦਾਗ ਲਾਉਣ ਵਾਸਤੇ ਦੱਸਦੇ ਹਾਂ ਚਾਹ ਦਾ, ਕੌਫੀ ਦਾ ਕੋਈ ਵੀ ਦਾਗ ਲੱਗਿਆ, ਜਿਵੇਂ ਆਪਣਾ ਇਹ ਹੁਣ ਇਹ ਬਣਾਇਆ ਨਾ, ਤੇ ਆਪਾਂ ਇਹਦਾ ਕਖੁੰਜਾ ਜਿਹੜਾ ਤੁਹਾਨੂੰ ਡੁਬੋ ਕੇ ਦਿਖਾਉਣੇ ਆ। ਇਹ ਤਾਜ਼ਾ ਚਾਹ ਦਾ ਦਾਗ ਜਿਹੜਾ ਆਪਾਂ ਇਹ ਲਾਉਣ ਵਾਸਤੇ ਦੱਸਾਂਗੇ। ਦੇਖੋ ਇਸ ਤਰ੍ਹਾਂ ਜਿਹੜਾ ਆਪਣਾ ਤਾਜ਼ਾ ਚਾਹ ਦਾ ਦਾਗ ਆ, ਲਓ, ਇਹਦੇ ਵਿੱਚ ਤੇ ਤੁਹਾਨੂੰ ਦੱਸਦੇ ਆ ਇਹਦੇ ਬਾਰੇ ਵੀ ਇਹ ਆਪਾਂ ਕਿਸ ਤਰ੍ਹਾਂ ਲਾਹ ਸਕਦੇ ਹਾਂ, ਚਾਹ ਦੇ ਦਾਗ ਹੋਵੇ ਚਾਹੇ ਕੌਫੀ ਦਾ ਦਾਗ ਹੋਵੇ। ਤੇ ਇਹਦੇ ਵਿੱਚ ਆਪਾਂ ਡਬੋਇਆ ਸੀ ਤੇ ਤੁਹਾਨੂੰ ਡਬੋ ਕੇ ਜਿਹੜਾ ਆਪਾਂ ਨੂੰ ਦਿਖਾਇਆ ਸੀ, ਤੇ ਆਪਾਂ ਇਹਨੂੰ ਲਾਉਣੇ ਵੀ ਇਹਨੂੰ ਕਿਸ ਤਰ੍ਹਾਂ ਲਾਹ ਸਕਦੇ ਹਾਂ। ਤੇ ਆਪਾਂ ਪਹਿਲਾਂ ਲਵਾਂਗੇ ਕੋਈ ਬਰਤਨ ਤੇ ਇਹਦੇ ਵਿੱਚ ਇਹਦੀ ਚਾਹ ਜਿਹੜੀ ਤਾਜ਼ੀ ਡੁੱਲੀ ਹੋਈ ਆਪਾਂ ਇਹਨੂੰ ਲਾਉਣੇ ਆ। ਚਾਹ ਜਿਹੜੀ ਤੁਸੀਂ ਕੌਫੀ ਹੈ ਚਾਹ ਇਸ ਤਰੀਕੇ ਨਾਲ ਜਿਹੜੀ ਪਹਿਲਾਂ ਧੋ ਲੈਣਾ ਇਹਨੂੰ, ਸਾਰੀ ਚਾਹ ਜਿਹੜੀ ਇਹਦੀ ਕੱਢ ਦੇਣੀ ਹੈਗੀ ਇਸ ਤਰ੍ਹਾਂ ਧੋ ਕੇ। ਲਓ ਜੀ, ਤੇ ਆਪਾਂ ਸਾਰੀ ਚਾਹ ਜਿਹੜੀ ਦੇਖੀ ਉਹਦੀ ਲਹਿ ਗਈ। ਤੇ ਤਾਜ਼ਾ ਦਾਗ ਲਾਹੁਣ ਵਾਸਤੇ ਹੈ। ਤੇ ਇਹ ਤੁਸੀਂ ਨਾ ਨਹਾਉਣ ਵਾਲੀ ਸਾਬਣ ਲੈਣੀ ਹੈ ਤੇ ਦੂਜੀ ਸਾਬਣ ਕੱਪੜਿਆਂ ਵਾਲੀ ਜਿਹੜੀ ਸਾਬਣ ਉਹ ਨਹੀਂ ਲੈਣੀ। ਇਹ ਸੌਫ ਆ ਜਿਹੜੀ ਤੁਸੀਂ ਨਹਾਉਣ ਵਾਲੀ ਉਹ ਹੀ ਲੈਣੀ ਆ ਤੇ ਕੱਪੜਿਆਂ ਵਾਲੀ ਨਹੀਂ ਲੈਣੀ ਹੈਗੀ। ਤੇ ਆਪਾਂ ਇਹਦੇ ਨਾਲ ਤਾਜ਼ਾ ਚਾਹ ਦਾ ਦਾਗ ਹੈ ਤੇ ਕੌਫੀ ਦਾ ਆਪਾਂ ਇਹਦੇ ਨਾਲ ਇਹਨੂੰ ਸਾਫ਼ ਕਰਾਂਗੇ, ਇਹਦੇ ਨਾਲ ਇਹਨੂੰ ਧੋਵਾਂਗੇ ਆਪਾਂ ਚੰਗੀ ਤਰ੍ਹਾਂ। ਤੁਸੀਂ ਇਹ ਲਾ ਲੈਣੀ ਹੈ। ਇਹ ਤਾਜ਼ਾ ਦਾਗ ਆਪਾਂ ਨੇ ਲਾ ਕੇ ਦਿਖਾਇਆ ਤੁਹਾਨੂੰ ਕੌਫੀ ਦਾ ਤੇ ਉਹ ਆਪਣੇ ਚਾਹ ਦਾ ਤਾਜ਼ਾ ਦਾਗ ਲਾਇਆ ਇਹ। ਲਓ ਜੀ, ਇਹ ਆਪਾਂ ਤਾਜ਼ਾ ਦਾਗ ਲਾ ਕੇ ਦਿਖਾਇਆ ਚਾਹ ਦਾ। ਦੇਖੋ ਦੇਖੋ ਤੇ ਦਾਗ ਆਪਣਾ ਸਾਰਾ ਲਹਿ ਚੁੱਕਿਆ, ਤਾਜ਼ਾ ਚਾਹ ਦਾ ਦਾਗ। ਕੌਫੀ ਚਾਹ ਤੁਸੀਂ ਇਸ ਤਰੀਕੇ ਨਾਲ ਜਿਹੜੀ ਤਾਜ਼ੀ ਆਪਣੀ ਡੁੱਲੀ ਹੁੰਦੀ ਹੈ ਇਸ ਤਰੀਕੇ ਨਾਲ ਲਾਹ ਸਕਦੇ ਹੋ। ਤੇ ਹੁਣ ਆਪਣਾ ਜਿਹੜਾ ਪੁਰਾਣਾ ਚਾਹ ਦਾ ਦਾਗ ਹੈ ਤੇ ਆਪਾਂ ਉਹ ਲਾ ਕੇ ਦਿਖਾਉਣੇ ਆਂਗੇ। ਲਓ ਜੀ, ਤੇ ਆਪਣੇ ਇਹਨੂੰ ਪਏ ਨੂੰ ਪੁਰਾਣਾ ਦਾਗ ਹੈ ਜੋ ਆਪਣਾ ਚਾਹ ਦਾ ਪੰਦਰਾਂ ਮਿੰਟ ਹੋ ਗਏ ਡਬੋ ਕੇ ਪਏ ਨੂੰ। ਤੇ ਆਪਾਂ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਸਲਾਂਗੇ। ਆਪਾਂ ਖੁੱਲ੍ਹਾ ਜਿਹਾ ਬਰਤਨ ਲੈਂਦੇ ਹਾਂ, ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲਾਂਗੇ। ਇਹ ਆਪਣਾ ਪੁਰਾਣਾ ਚਾਹ ਦਾ ਤੇ ਕੌਫੀ ਦਾ ਦਾਗ ਲਾਉਣ ਵਾਸਤੇ ਹੈ। ਇੱਦਾਂ ਹੀ ਆਪਾਂ ਇਹਨੂੰ ਮਸਲਾਂਗੇ ਇਹਦੇ ਵਿੱਚ। ਇਹ ਨੋਰਮਲ ਜਿਹਾ ਆਪਣਾ ਪਾਣੀ ਜਿਹੜਾ ਆਲੂ ਵਾਲੇ ਵਾਲਾ ਸੀਗਾ, ਤੇ ਆਪਾਂ ਇਹਨੂੰ ਹੁਣ ਧੋਣੇ ਆ। ਦੇਖੋ, ਇਹਦਾ ਚਾਹ ਦਾ ਦਾਗ ਆ ਜਿਹੜਾ ਇਹਦਾ ਵੀ ਸਾਰਾ ਲਹਿ ਚੁੱਕਿਆ, ਪੁਰਾਣਾ ਚਾਹ ਦਾ ਦਾਗ ਸੀਗਾ ਆਪਣਾ। ਲਓ ਜੀ, ਤੇ ਮੋਟਾ ਮੋਟਾ ਜਿਹੜਾ ਆਪਣਾ ਲਹਿ ਗਿਆ ਇਹਦੇ ਚ। ਤੇ ਆਪਾਂ ਹੁਣ ਇਹਨੂੰ ਇਹ ਤੇ ਵੀ ਆਪਾਂ ਹੁਣ ਜਿਹੜੀ ਆਪਾਂ ਲਾਵਾਂਗੇ ਕੱਪੜਿਆਂ ਵਾਲੀ ਸਾਬਣ ਆ ਜਿਹੜੀ ਆਪਾਂ ਨੇ ਉਹ ਨਹੀਂ ਲਾਉਣੀ। ਦੇਖੋ, ਆਪਾਂ ਆਲੂ ਵਾਲੇ ਪਾਣੀ 'ਚ ਡਬੋਏ ਸੀ ਇਹ, ਵਿੱਚ ਆਪਾਂ ਮਿੱਠਾ ਸੋਡਾ ਪਾ ਕੇ ਉਹਦੇ ਨਾਲ ਜਿਹੜੀ ਆਪਣੀ ਇਹ ਸਾਰਾ ਦਾਗ ਆ ਜਿਹੜਾ ਲਹਿ ਚੁੱਕਿਆ ਹੈਗਾ। ਤੇ ਹੁਣ ਆਪਾਂ ਇੱਥੇ ਲਾ ਰਹੇ ਹਾਂਗੇ ਨਹਾਉਣ ਵਾਲੀ ਸਾਬਣ, ਤੇ ਇਹਦੇ ਨਾਲ ਤੁਹਾਡਾ ਕੌਫੀ ਦਾ ਦਾਗ ਹੈ, ਚਾਹ ਦਾ ਦਾਗ ਹੈ, ਪੁਰਾਣੇ ਤੋਂ ਪੁਰਾਣਾ ਤੁਹਾਡਾ ਦਾਗ ਹੈ ਜਿਹੜਾ ਕੱਪੜਿਆਂ ਤੋਂ ਲਹਿ ਜਾਊਗਾ। ਬਹੁਤ ਸੌਖਾ ਤਰੀਕਾ ਇਹ ਲਾਉਣ ਦਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਇਹ ਮਸਲ ਲੈਣਾ ਇਹ। ਦੇਖੋ, ਇਹ ਆਪਣੀ ਚਿੱਟੀ ਸਾਲਟ ਸੀ, ਤੁਹਾਨੂੰ ਆਪਾਂ ਚਿੱਟੀ ਤੇ ਲਾ ਕੇ ਦਿਖਾਇਆ ਹੈਗਾ।
ਲਓ ਜੀ, ਤੇ ਆਪਾਂ ਇਹਨੂੰ ਧੋ ਲਈਏ ਹੁਣ, ਸਾਫ਼ ਪਾਣੀ ਨਾਲ ਸਾਫ਼ ਕਰ ਲਈਏ ਤੇ ਫਿਰ ਆਪਾਂ ਤੁਹਾਨੂੰ ਜਿਹੜਾ ਦਿਖਾਵਾਂਗੇ ਦਾਗ। ਦੇਖੋ, ਹੁਣ ਤਾਂ ਤੁਹਾਡੇ ਸਾਹਮਣੇ ਲਹਿ ਚੁੱਕਿਆ ਸਾਰਾ ਦਾਗ। ਇਹ ਆਹ ਸਾਈਡ ਇਹਦੀ ਲਹਿ ਚੁੱਕਿਆ ਸਾਰਾ ਦਾਗ। ਆਪਾਂ ਧੋ ਕੇ ਦਿਖਾਉਣੇ ਆ ਤੁਹਾਨੂੰ, ਸਾਫ਼ ਪਾਣੀ ਨਾਲ ਆਪਾਂ ਧੋ ਲਈਏ ਇਹਨੂੰ। ਲਓ ਜੀ, ਦਾਗ ਹੈ ਜਿਹੜਾ ਆਪਣਾ ਸਾਰਾ ਲਹਿ ਗਿਆ। ਚਿੱਟੀ ਸਾਲਟ ਤੇ ਤੁਹਾਡੇ ਸਾਹਮਣੇ ਹੈ। ਦੇਖੋ, ਕੌਫੀ ਦਾ ਦਾਗ ਹੈ, ਚਾਹ ਦਾ ਦਾਗ ਹੈ, ਤੁਸੀਂ ਇਸ ਤਰੀਕੇ ਨਾਲ ਜਿਹੜਾ ਆਪਣਾ ਲਾਹ ਸਕਦੇ ਹੋਗੇ, ਚਾਹੇ ਤੁਹਾਡਾ ਪੁਰਾਣਾ ਦਾਗ ਹੈ, ਚਾਹੇ ਤੁਹਾਡਾ ਨਵਾਂ ਦਾਗ ਹੈ। ਤੇ ਬਹੁਤ ਵਧੀਆ ਸੌਖਾ ਤਰੀਕਾ ਇਹ ਦਾਗ ਲਾਉਣ ਦਾ। ਤੇ ਜੇ ਥੋੜਾ ਬਹੁਤਾ ਤੁਹਾਡਾ ਰਹਿ ਵੀ ਜਾਂਦਾ ਤੇ ਇਹਨੂੰ ਧੁੱਪ 'ਚ ਪਾ ਦੇ, ਤੇ ਧੁੱਪ ਨਾਲ ਜਿਹੜਾ ਆਪਣਾ ਦਾਗ ਆਪਣੇ ਆਪ ਉੱਡ ਜਾਂਦਾ ਹੈਗਾ। ਦੇਖੋ, ਤੇ ਸਾਰਾ ਦਾਗ ਹੈ ਜਿਹੜਾ ਆਪਣਾ ਲਹਿ ਚੁੱਕਿਆ ਹੈ, ਚਿੱਟੀ ਸਾਲਟ ਸੀਗੀ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਾਹ ਦਾ, ਕੌਫੀ ਦਾ ਦਾਗ ਜਿਹੜਾ ਲਾਹ ਸਕਦੇ ਹੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।